ਯੂਨੀਵਰਸਿਟੀ ਦੇ ਵਿੱਚ ਵੀ ਉਵੇਂ ਜਿਵੇਂ ਆਪਾਂ ਕਹਿੰਦੇ ਕਿਸਾਨ ਮੋਰਚੇ ਵੇਲੇ ਲੰਗਰ ਚੱਲੇ ਸੀ, ਤੇ ਹੁਣ ਫਿਲਹਾਲ ਗੱਚਕਾਂ ਦਾ ਲੰਗਰ ਚੱਲੀ ਜਾਂਦਾ। ਇਹ ਕਹਿੰਦੇ ਵੀ ਜਿਹੜਾ ਹੈਗਾ ਬਠਿੰਡੇ ਵਾਲੇ ਕਹਿੰਦੇ ਵੀ ਆਪਾਂ ਗੱਚਕਾਂ ਖਵਾ ਗਏ ਹਨਾ। ਕੱਲਾ ਬਠਿੰਡਾ ਨਹੀਂ, ਨਾਲ ਇਹਦੇ ਆਪਾਂ ਕਹੀਏ ਮੋਗਾ ਵੀ ਹੈ। ਤੇ ਆਪਣਾ ਕਿਹੜਾ ਪਿੰਡ ਹੈ? ਸੁਖਾਨੰਦ ਮੋਗਾ ਵਾਲੇ, ਤੇ ਇਧਰੋਂ ਸੰਗਰੂਰ ਵਾਲੇ ਵੀ ਹੈ। ਤੇ ਬੰਦੇ ਇਧਰ ਪਵਾਦ ਵਾਲੇ ਚਾਹ ਹੀ ਪਈ ਜਾਂਦੇ, 3 ਦਿਨ ਹੋ ਗਏ ਇਹਨਾਂ ਨੇ ਦੁੱਧ ਕਾੜ ਕਾੜ ਕੇ ਅੱਧਾ ਪਿੰਡ ਰਜਾਇਆ ਹੈ ਨਾ ਇੱਥੇ। ਸੋ ਭਾਈ ਬਹੁਤ ਧੰਨਵਾਦ ਹੈ ਇਹਨਾਂ ਦਾ। ਬਾਕੀ ਜਿਹੜਾ ਹੈਗਾ ਧਰਨਾ ਤੁਹਾਨੂੰ ਪਤਾ ਜਿਹੜਾ ਪਿੱਛੇ ਚੱਲੀ ਜਾਂਦਾ, ਸੋ ਵੱਧ ਤੋਂ ਵੱਧ ਜਿਹੜਾ ਹੈਗਾ ਗਿਣਤੀ 'ਚ ਪਹੁੰਚੋ। ਹਜੇ ਤੱਕ ਮੈਨੂੰ ਲੱਗਦਾ ਵੀਸੀ ਨਾਲ ਨਿਬੜਿਆ ਕੁਛ ਨਹੀਂਗਾ, ਠੀਕ ਹੈ, ਤੇ ਹਜੇ ਜਿਹੜਾ ਹੈਗਾ ਰੌਲਾ ਹੀ ਚੱਲੀ ਜਾਂਦਾ। ਇਧਰੋਂ ਜਲਾਲਾਬਾਦ ਵਾਲਾ ਜਿੰਨੀਆਂ ਇੰਟਰਵਿਊਆਂ ਦੇਖ ਆਏ ਜਾਂਦੇ ਹੋ, ਬਸ ਇਹ ਬੰਦੇ ਦੀ ਦੇਣ ਹੈ, ਨਹੀਂ ਤਾਂ ਮੈਨੂੰ ਕੌਣ ਪੁੱਛਣਾ ਸੀਗਾ, ਹੈਨਾ।
ਜ਼ਿਆਦਾ ਰੀਲਾਂ ਤੇ ਨਾ ਵੇਖੋ, ਸਾਰੇ ਇੱਥੇ ਆ ਕੇ ਪਹੁੰਚੋ, ਮੋਰਚੇ ਦਾ ਸਾਰਾ ਆਪਣੇ
ਜ਼ਰੂਰ ਸਹਿਯੋਗ ਕਰੋ। ਬਾਕੀ ਦੇਖ ਲਓ ਭਾਈ, ਗੱਚਕਾਂ ਵਾਲਾ ਲੰਗਰ ਚੱਲੀ ਜਾਂਦਾ, ਲੈ ਖਾਵਾਂਗੇ ਵੀ ਭਰਾਵਾ। ਸੋ ਗੱਚਕਾਂ ਤੇ ਨਾਲ ਕੱਲ ਨੂੰ ਰਿਉੜੀਆਂ ਵੀ ਚਲਾ ਦੇਣੀਆਂ ਨੇ, ਮੂੰਗਫਲੀਆਂ ਨਾਲ ਵੀ ਗੱਲ ਹੋ ਗਈ ਇਹਨਾਂ ਦੀ, ਹੈਨਾ। ਸੋ ਧੰਨਵਾਦ। ਲਿਆ ਭਰਾਵਾ ਵਿੱਚ ਮੱਠੀਆਂ। ਤੇ ਇਧਰਲੇ ਪਾਸੇ ਇਧਰੋਂ ਪੰਜੀਰੀ ਵੀ ਲੈ ਕੇ ਆਏ ਆ, ਆਹ ਦੇਖ ਲਓ ਬਾਈ।